ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਿਰੋਜ਼ਪੁਰ ਜ਼ਿਲ੍ਹੇ ਦੇ ਤੂਤ ਪਿੰਡ ਦੇ ਵਿੱਚ। ਤੂਤ ਪਿੰਡ ਦਾ ਇੱਕ ਫਿਰੋਜ਼ਪੁਰ ਜ਼ਿਲ੍ਹੇ ਦਾ ਵੱਡਾ ਪਿੰਡ ਆ ਤੇ ਇਸ ਪਿੰਡ ਦਾ ਕਬੱਡੀ ਦੀ ਇੰਡਸਟਰੀ ਦੇ ਵਿੱਚ ਵੀ ਬਹੁਤ ਵੱਡਾ ਨਾਮ ਆ। ਔਰ ਤੂਤਾਂ ਦਾ ਗੁਰਜੀਤ ਕੁੜੇ, ਜਿਹਦੀ ਕੌਡੀ ਨਾਲ ਪ੍ਰੀਤ ਕੁੜੇ ਤੁਸੀਂ ਸਾਰਿਆਂ ਨੇ ਅਕਸਰ ਹੀ ਸ਼ੇਅਰ ਗਰਾਊਂਡਾਂ ਦੇ ਵਿੱਚ ਸੁਣੇ ਹੋਏ ਆ। ਤੂਤਾਂ ਦੇ ਪਿੰਡ ਦਾ ਗੁਰਜੀਤ ਨੇ ਬਹੁਤ ਵੱਡੀ ਉਂਗਲ ਖੜੀ ਕਰਕੇ ਪਿੰਡ ਦੱਸਿਆ ਵੀ ਕਿਹੜੇ ਜ਼ਿਲ੍ਹੇ ਦੇ ਵਿੱਚ ਤੇ ਕਿਹੜੇ ਕੋਨੇ ਦੇ ਵਿੱਚ ਇਹ ਨਗਰ ਵਸਿਆ ਹੋਇਆ ਵਾ। ਪਰ ਸਮਾਂ ਬਹੁਤ ਵੱਡੀ ਚੀਜ਼ ਹੁੰਦਾ ਵਾ ਮਿੱਤਰੋ, ਹਰ ਸਮੇਂ ਦੇ ਨਾਲ ਚੱਲਣਾ ਪੈਂਦਾ ਵਾ। ਅੱਜ ਤੁਹਾਨੂੰ ਆਪਾਂ ਉਸ ਪਿੰਡ ਦੇ ਵਿੱਚੋਂ ਇੱਕ ਮੈਂਹ ਦੀ ਵੀਡੀਓ ਬਣਾ ਕੇ ਦਿਖਾਉਣ ਲੱਗੇ ਆ, ਘਰੇਲੂ ਪਰਿਵਾਰ ਦੇ ਘਰੋਂ। ਕਿੰਨੇ ਦਿਨਾਂ ਦੀ ਇਹ ਮੈਂਹ ਕੱਚੀ ਆ, ਕਿੰਨੇ ਦੁੱਧ ਦਾ ਰਿਕਾਰਡ ਆ, ਕੀ ਬਾਈ ਹੁਣੀ ਇਹਦੀ ਡਿਟੇਲ ਦਿੰਦੇ ਆ, ਆਓ ਕਰਦੇ ਆ ਗੱਲਬਾਤ ਬਾਈ ਹੁਣਾਂ ਦੇ ਨਾਲ। ਉੱਧਰ ਚਲੋ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਵੱਡੇ ਭਾਈ?
ਠੀਕ ਠਾਕ ਜੀ, ਵਧੀਆ।
ਸਿਹਤਾਂ, ਘਰ ਪਰਿਵਾਰ ਬਾਈ?
ਵਧੀਆ ਜੀ।
ਠੀਕ ਹੈ, ਇੱਕ ਵਾਰੀ ਬਾਈ ਨਾਮ ਦੱਸ ਦਈਏ ਆਪਣਾ ਜੀ।
ਕੁਲਵਿੰਦਰ ਸਿੰਘ ਜੀ।
ਕੁਲਵਿੰਦਰ ਸਿੰਘ, ਸਨ ਆਫ ਵੀਰੇ?
ਖੁਸ਼ਹਾਲ ਸਿੰਘ ਜੀ।
ਖੁਸ਼ਹਾਲ ਸਿੰਘ। ਕੁਲਵਿੰਦਰ ਬਾਈ, ਜਿਹੜੀ ਮੈਂਹ ਆ ਫਿਰ ਆਪਣੀ ਇਹ ਹੁਣ ਕਿੰਨਵਾਂ ਸੂਆ ਸੂੰਦੀ ਆ ਬਾਈ?
ਤੀਜਾ ਵੀਰੇ।
ਤੀਜਾ ਸੂਆ। ਤੇ ਬਾਈ ਦੂਜੇ ਸੂਏ ਕਿੰਨਾ ਕੁ ਦੁੱਧ ਚੋਲਿਆ ਸੀ ਆਪਾਂ?
16 ਲੀਟਰ ਜੀ।
16 ਲੀਟਰ ਦੁੱਧ ਦਾ ਆਪਾਂ ਚੋਲਿਆ ਹੋਇਆ।
ਹਾਂਜੀ।
ਠੀਕ ਆ ਬਾਈ, ਤੇ ਤਿਆਰੀ ਤਾਂ ਮੁਕੰਮਲ ਹੀ ਆ, ਸੂਈ ਪਊ ਅੱਜ ਭਲਕ, ਹਨਾ?
ਹਾਂਜੀ।
ਠੀਕ ਆ ਬਾਈ, ਤੇ ਬਾਈ ਹੁਣ ਇਹਨੂੰ ਵੇਚਣਾ ਫਿਰ?
ਹਾਂਜੀ।
ਠੀਕ ਆ ਬਾਈ, ਕੀ ਰੇਟ ਰੂਟ ਤੈਅ ਕੀਤਾ ਵੱਡੇ ਭਾਈ?
ਰੇਟ ਫੋਨ ਤੇ ਨੇ।
ਫੋਨ ਤੇ, ਠੀਕ ਆ ਬਾਈ ਜੀ। ਤੇ ਚਵਾਈ ਚੁਈ ਦੇ ਵਿੱਚ ਕਿਵੇਂ ਰਹਿੰਦੀ, ਓਕੇ ਜਮਾ?
ਜਮਾ ਓਕੇ ਵੀਰੇ।
ਜੇ ਕੋਈ ਆਪਣੇ ਵਰਗੇ ਘਰ ਰੱਖਣ ਵਾਲਾ ਭਰਾ ਲੈ ਜਾਵੇ ਤੇ ਫਿਰ ਮਾਣ ਤਾਨ ਖੁੱਲਾ ਕਰ ਦੇਗਾ?
ਹਾਂਜੀ, ਕਰ ਦਿਆਂਗੇ ਮਾਣ।
ਠੀਕ ਆ ਬਾਈ, ਤੇ ਤੋਰ ਦਈਏ ਮਾੜਾ ਜਿਹਾ ਬਾਈ ਇਹਨੂੰ, ਖੋਲ।
ਹਾਂਜੀ, ਤੋਰ
ਤੋਰ ਦੇ ਮਾੜਾ ਜਿਹਾ। ਲੈ ਵੀ ਮਿੱਤਰੋ, ਤੂਤ ਪਿੰਡ ਦੇ ਵਿੱਚ ਕੁਲਵਿੰਦਰ ਬਾਈ ਦੇ ਘਰੇ ਮੈਂਹ ਖੜੀ ਹੋਈ ਆ। ਸੂਆ ਸੂੰਦੀ ਆ ਤੀਜਾ ਚੌਥਾ ਬਾਈ ਹੁਣੀਆਂ ਦੇ। ਸੂਣ ਦੇ ਵਿੱਚ ਬਾਈ ਦਿਨ ਤਾਂ ਇਹਦੇ ਪੂਰੇ ਆ ਤਕਰੀਬਨ, ਮੈਂਹ ਤਿਆਰੀ ਦੇ ਵਿੱਚ ਆ ਬਿਲਕੁਲ, ਕਿਉਂਕਿ ਮੈਂਹ ਦੱਸਦੀ ਆ ਵੀ ਹੋ ਸਕਦਾ ਘੰਟੇ ਨੂੰ ਵੀ ਸੂ ਸਕਦੀ ਆ ਤੇ ਇੱਕ ਅੱਧਾ ਦਿਨ ਕੱਢ ਵੀ ਸਕਦੀ ਆ, ਬਿਲਕੁਲ ਤਿਆਰੀ ਆ। ਲੇਵੇ ਦਾ ਸਾਈਜ਼ ਆ ਜਿਹੜਾ, ਉਹ ਜਿਹੜਾ ਥੱਲੇ ਨੂੰ ਢਾਲਵਾਂ ਵੱਧ ਆ ਥੋੜਾ ਜਿਹਾ, ਵੀ ਫਿਟਿੰਗ ਵਾਲਾ ਨਹੀਂ ਕਹਿ ਸਕਦੇ ਆਪਾਂ ਇਹਦਾ ਕਰਮਾਂ ਵਾਲੀ ਦਾ। ਦੁੱਧ ਵਾਲੇ ਪੱਖ ਤੋਂ ਮੈਂਹ ਚੰਗੀ ਆ ਔਰ ਲੇਵੇ ਦੇ ਵਿੱਚ ਜਿਹੜਾ ਸਪੇਸ ਆ, ਜਿਹੜਾ ਢਿੱਲ ਪੈਣਾ, ਉਹ ਵੀ ਚੰਗਾ ਵਾ। ਬਾਕੀ ਦੁੱਧ ਬਾਈ ਹੁਣੀਆਂ ਦੇ ਵੀ ਇਹ ਚੰਗਾ ਦੇ ਦਿੰਦੀ ਆ, 16 ਕਿਲੋ ਦੁੱਧ ਬਾਈ ਹੁਣੀਆਂ ਦੇ ਤੁਹਾਨੂੰ ਚੋਂਦੇ ਰਹੇ ਆ ਬਾਈ। ਬਾਕੀ ਤੁਸੀਂ ਦੇਖ ਵੀ ਸਕਦੇ ਹੋ ਮਿੱਤਰੋ, ਥੱਲੋਂ ਥੱਲੋਂ ਜਿਹੜੀ ਖਰੀ ਭਾਂਡੇ ਵਾਲੀ ਜਿੰਨੀ ਹੈਗੀ ਕਰਮਾਂ ਵਾਲੀ ਚੰਗੀ ਆ, ਕੱਦ ਬਾਡੀ ਮੈਂਹ ਦੀ ਪੂਰੀ ਚੰਗੀ ਆ। ਬਸ ਲੇਵੇ ਵਾਲੇ ਪੱਖ ਤੋਂ ਜ਼ਰੂਰ ਥੋੜੀ ਜਿਹੀ ਉਦਾਸ ਆ, ਬਾਕੀ ਮੈਂਹ ਸਾਰੀ ਖਾਸ ਆ। ਔਰ ਇਹਦਾ ਰੇਟ ਬਾਈ ਹੁਣੀ ਤੁਹਾਡੇ ਨਾਲ ਫੋਨ ਦੇ ਉੱਤੇ ਤੈਅ ਕਰਨਗੇ, ਉਹਦੇ ਵਿੱਚੋਂ ਮਾਣ ਤਾਣ ਵਾਲਾ ਰੇਟ ਜਿਹੜਾ ਤੁਹਾਡੇ ਨਾਲ ਤੈਅ ਕੀਤਾ ਜਾਊਗਾ, ਕਿਉਂਕਿ ਹੁਣ ਮੈਂਹ ਤਿਆਰੀ ਦੇ ਵਿੱਚ ਆ, 2-4 ਦਿਨ ਕੱਢਦੀ ਆ ਤੇ ਟਿਕਾਣੇ ਤੇ ਜਦੋਂ ਮੈਂਹ ਹੋਈ ਉਦੋਂ ਗੱਲਬਾਤ ਹੋਰ ਹੋਣੀ ਆ। ਆਪਾਂ ਨੰਬਰ ਲੈ, ਕੁਲਵਿੰਦਰ ਬਾਈ ਨੰਬਰ ਦਈਂ ਕੇਰਾਂ ਦੀ ਵੀਰੇ।
94658 ਜੀ।
ਜੀ।
13205।
ਇੱਕ ਵਾਰੀ ਹੋਰ ਬੋਲ ਦਈਏ ਜੀ।
94658।
ਜੀ।
13205।
ਠੀਕ ਹੈ ਜੀ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਪਿੰਡ ਆ ਤੂਤ ਤੇ ਤੂਤ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ। ਧੰਨਵਾਦ।